ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਵੀਡੀਓ ਬਣਾਉਣ ਦੀ ਫੀਸ ਤੇਲ ਖਰਚੇ ਲਈ ਜਾਊਗੀ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਬਾਈ ਦੇ ਤਿੰਨ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾ ਮੇਰਾ ਨਾਂ ਹੈਗਾ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ।
ਆਪਾਂ ਪਹਿਲਾਂ ਹੀ ਵੀਡੀਓ ਪਾਈਆਂ ਸੀ, ਸੇਲ ਹੋ ਗਏ ਸੀ ਪਸ਼ੂ?
ਹਾਂ, ਸੇਲ ਹੋ ਗਏ। ਹੁਣ ਉਦੋਂ ਵੀ ਤੈਨੂੰ ਫੋਨ ਲਾਇਆ ਸੀਗਾ, ਗਾਂਜਾਂ ਵਿਕ ਜਾਂਦੇ ਆ, ਆਪਾਂ ਹਿਸਾਬ ਦੇ ਨਹੀਂ ਦੇ ਦੇ ਜੇ ਆਪਾਂ ਬਾਹਲਾ ਨਹੀਂ ਯਾਰ, ਲਾਲਚ ਹਜ਼ਾਰ ਪੰਦਰਾਂ ਸੌ ਨਾਲ ਦੇਈ ਜਾਂਦੇ ਆ।
ਠੀਕ ਆ, ਬਾਈ ਦੇ ਰੇਟ ਹਮੇਸ਼ਾ ਜਾਇਜ਼ ਹੀ ਹੁੰਦੇ ਆ। ਪਹਿਲਾਂ ਵੀ ਇੱਕ ਦਿਨ ਬਾਈ ਨੇ ਫੋਨ ਲਾਇਆ ਸੀ ਦੋ ਕੁ ਦਿਨ ਪਹਿਲਾਂ, ਪਰ ਮੇਰੇ ਆਉਣ ਤੋਂ ਪਹਿਲਾਂ ਪਸ਼ੂ ਸੇਲ ਹੋ ਗਏ। ਅੱਜ ਤਿੰਨ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ, ਅੱਜ ਸੂਆ ਹੀ ਸੂਈ ਆ ਬਈ। ਤੜਕੇ ਚਾਰ ਕੁ ਵਜੇ ਜੇਰ ਜੂਰ ਪੈ ਗਈ ਸੀ, ਚਾਰ ਕਿਲੋ ਬੌਲੀ ਕੱਢੀ ਐ ਇਹਦੀ।
ਠੀਕ ਠੀਕ ਆ, ਬੱਚਾ ਮਗਰ ਜੀ?
ਮਗਰ ਬੱਚਾ ਵਾ।
ਠੀਕ ਆ ਜੀ, ਤੜਕੇ ਦੀ ਸੂਈ ਆ ਜੀ, ਮਗਰ ਵੱਛਾ ਤੁਸੀਂ ਦੇਖ ਸਕਦੇ ਹੋ। ਜੇਰ ਓਕੇ ਪੈ ਗਈ ਪ੍ਰੋਪਰ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਬਾਈ ਦੱਸਦਾ ਚਾਰ ਕਿਲੋ ਬੋਲਾ ਕੱਢਿਆ ਤੇ ਥੋੜਾ ਜਿਹਾ ਵੱਛੇ ਨੂੰ ਚੁੰਘਾਇਆ ਜੀ। ਕਿੰਨੇ ਕਿਲੋ ਦੁੱਧ ਦੇ ਦੂ ਜੀ?
ਦੁੱਧ ਮਾਲਕ ਤਾਂ ਕਹਿੰਦੇ ਚੌਦਾਂ ਪੰਦਰਾਂ ਕਿਲੋ ਬਲੂਨ ਤਾਂ ਆਪਾਂ ਪੰਦਰਾਂ ਕਿਲੋ ਦੀ ਗਾਰੰਟੀ ਲਵਾਂਗੇ ਹੁਣ ਵੀ।
ਠੀਕ ਆ ਜੀ, ਕੱਢ ਲਓ ਜੀ ਬਾਹਰ। ਪਿਛਲੇ ਸੂਏ ਮਾਲਕਾਂ ਨੇ ਦੱਸਿਆ ਕਿ ਪੰਦਰਾਂ ਕਿਲੋ ਦੁੱਧ ਦਿੱਤਾ ਤੇ ਬਾਈ ਕਹਿੰਦਾ ਐਤਕੀ ਵੀ ਆਪਾਂ ਪੰਦਰਾਂ ਦੀ ਗਾਰੰਟੀ ਲੈਂਦੇ ਆ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆ ਥਣ।
ਦੁੱਧ ਤਾਂ ਵੱਧ ਦੇ ਦੂਗੀ, ਲਵਾਂਗੇ ਪੰਦਰਾਂ ਕਿਲੋ ਦੀ ਗਾਰੰਟੀ।
ਠੀਕ ਆ ਜੀ, ਬਾਕੀ ਦੁੱਧ ਸੇਵਾ ਸੰਭਾਲਦਾ ਹੁੰਦਾ ਬਾਈ ਕਹਿੰਦਾ ਦੁੱਧ ਤਾਂ ਬਹੁਤ ਦਿਓ। ਹਵਾਨੇ ਦੇ ਫਿਟਿੰਗ ਚੈੱਕ ਕਰ ਲਓ ਜੀ, ਬਹੁਤ ਸੋਹਣਾ ਸ਼ਾਨਦਾਰ ਹਵਾਨਾ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਗਿੱਠ ਵਾਂਗੂ ਵਿੱਥੀ ਤੇ ਸੋਹਣਾ ਗੁਲਾਬੀ ਥਣ। ਅਡਰ ਦੀ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਬਹੁਤ ਸੋਹਣਾ ਹਵਾਨਾ। ਬਾਕੀ ਚਾਰ ਕਿਲੋ ਬਾਈ ਕਹਿੰਦਾ ਦੁੱਧ ਕੱਢਿਆ ਹੋਇਆ ਹੈ। ਥਣਾਂ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਹੱਥੀ ਚਵਾਈ ਵਾਲੇ ਥਣ। ਠੰਡੀ ਸੀਲ ਪੂਰੀ ਆ ਜੀ?
ਹਾਂ ਹਾਂ, ਠੰਡੀ ਆ, ਕੋਈ ਵਾਸਤਾ ਨਹੀਂ ਬਈ ਮਰਜ਼ੀ।
ਪੂਰੀ ਠੰਡੀ ਸੀਲ ਆ ਜੀ, ਦੇਖ ਸਕਦੇ ਹੋ ਤੁਸੀਂ। ਕੀ ਮੁੱਲ ਆ ਜੀ ਇਹਦਾ?
ਇਹਦਾ ਲੈਣ ਦੇਣ ਬਿਆਲੀ ਹਜ਼ਾਰ ਰੁਪਈਆ, ਆਪਾਂ ਹੁਣ ਨੂੰ ਪੰਤਾਲੀ ਮੰਗ ਲਈਏ, ਪੰਜਾਹ ਮੰਗ ਲਈਏ, ਉਹ ਨਹੀਂ ਕਿ ਬਿਆਲੀ ਹਜ਼ਾਰ ਦੀ ਦੇਵਾਂਗੇ ਆਪਾਂ, ਮਾਣ ਤਾਣ ਕਰ ਦਿਆਂਗੇ।
ਠੀਕ ਆ ਜੀ, ਬਾਈ ਕਹਿੰਦਾ ਬਿਆਲੀ ਹਜ਼ਾਰ ਦੀ ਦੇਣੀ ਹੈਗਾ, ਬਾਕੀ ਥੋੜਾ ਬਹੁਤਾ ਮਾਨਤਾਨ ਜ਼ਰੂਰ ਕਰਾਂਗੇ ਜਿਹੜਾ ਵੀਰ ਆਊਗਾ। ਦੋ ਨੰਬਰ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਆ, ਇਹਨੇ ਬਾਰਾਂ ਕਿਲੋ ਦੁੱਧ ਦਿੱਤਾ ਬਾਈ, ਬਾਰਾਂ ਤੇਰਾਂ ਹੀ ਦੇਊਗੀ।
ਠੀਕ ਹੈ
ਆਪਾਂ ਤੈਨੂੰ ਐਵੇਂ ਕਹਿ ਦਈਏ ਵੀ ਗਾਂ ਸੇਵਾ ਦਾ ਦੇਣੇ ਦੇ ਪਏ ਆ ਸੱਤ ਅੱਠ ਪਏ ਆ ਅਜੇ ਦਿਨ।
ਠੀਕ ਆ ਜੀ, ਠੀਕ ਆ ਜੀ, ਹਫਤੇ ਦੀ ਕੱਚੀ ਆ ਜੀ। ਕੱਢ ਲਓ ਜੀ ਬਾਹਰ। ਬਾਈ ਕਹਿੰਦਾ ਪਿਛਲੇ ਸੂਏ ਮਾਲਕਾਂ ਨੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ, ਐਤਕੀ ਯਾਰ ਆਪਾਂ ਵੀ ਬਾਰਾਂ ਤੇਰਾਂ ਕਿਲੋ ਦੀ ਗਾਰੰਟੀ ਲੈਂਦੇ ਆ। ਥੋੜਾ ਜਿਹਾ
ਦੁੱਧ ਤਾਂ ਵੱਧ ਦੇ ਦੂਗੀ, ਜਾਨ ਵਾਲੀ ਆ ਬੈਠ।
ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ।
ਹੈਵੀ ਬਾਡੀ weight ਦੀ ਗਾਂ ਹੈ ਜੀ, ਫੇਸ ਕੁਆਲਿਟੀ ਸੋਹਣੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬੰਨ ਲਓ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਤੁਸੀਂ ਦੇਖ ਸਕਦੇ ਹੋ।
ਸੀਲ ਠੰਡੀ ਬਹੁਤ ਆ, ਭਲਾ ਹੀ ਬਹਿ ਜਾ, ਕੋਈ ਗੱਲ ਨਹੀਂ।
ਚਾਰੇ ਥਣ ਨਿਖੜਵੇਂ, ਸੋਹਣਾ ਗੁਲਾਬੀ ਥਣ, ਇੱਕੋ ਜਿਹੇ ਸਾਈਜ਼ ਦੇ। ਨੇੜੇ ਤੋਂ ਦਿਖਾ ਦਿੰਨੇ ਆ। ਬਾਕੀ ਹਵਾਨੇ 'ਚ ਹਜੇ ਵਲ ਢਿੱਲਾ ਬਹੁਤ ਨੇ। ਹਵਾਨਾ ਸੋਹਣਾ ਤਿਆਰ ਕਰਦੀ ਹੁੰਦੀ ਆ।
ਥਣ ਥੁਣ ਵੀ ਬਹੁਤ ਚੰਗਾ ਵਾ, ਸੀਲ ਠੰਡੀ ਪੂਰੀ ਆ, ਕੋਈ ਐ ਨਹੀਂਗਾ।
ਹਫ਼ਤੇ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਦੇਖ, ਹਜੇ ਢਿੱਲ ਬਹੁਤ ਆ ਜੀ ਹਵਾਨੇ 'ਚ, ਦੇਖ ਸਕਦੇ ਹੋ ਤੁਸੀਂ।
ਝੋਲ ਝੂਲ ਬਹੁਤ ਆ ਹਜੇ, ਢਿੱਲ ਬਹੁਤ ਆ।
ਇਹਦਾ ਕੀ ਮੁੱਲ ਆ ਜੀ?
ਇਹ ਅਠੱਤੀ ਹਜ਼ਾਰ ਦੀ ਦੇਾਂਗੇ ਬਾਈ।
ਠੀਕ ਆ ਜੀ, ਹਾਂ ਨਾ ਪ੍ਰਾਈਸ ਆ ਬਾਈ ਕਹਿੰਦਾ ਅਠੱਤੀ ਹਜ਼ਾਰ ਰੁਪਿਆ, ਬਾਕੀ ਮਾਨ ਤਾਨ ਥੋੜਾ ਮੋਟਾ ਮੋਟਾ ਹੋ ਜਾਊਗਾ ਜੀ।
ਮਾਨ ਤਾਂ
ਤਿੰਨ ਨੰਬਰ ਜੀ, ਇਹ ਵੱਛੀ ਦੀ ਕੀ ਡਿਟੇਲ ਆ ਜੀ?
ਵੱਛੀ ਆਪਣੀ ਪਿੰਡੋਂ ਹੀ ਲਈ ਆ, ਇਹ ਦਸ ਮਹੀਨੇ ਬਾਰਾਂ ਤੇਰਾਂ ਦਿਨਾਂ ਦੀ ਹੋਊਗੀ ਜੀ, ਮੂੰਹੋਂ ਖੀਰੀ ਆ।
ਠੀਕ ਆ ਜੀ, ਤੇ ਮਦਰ ਮਿਲਕ ਰਿਕਾਰਡ ਜੀ?
ਹੂੰ ਦੁੱਧ ਸੀਗਾ ਬਾਈ ਤੇਈ ਕਿਲੋ ਦਿੱਤੇ, ਪਰ ਰੌਲਾ ਬੰਦਿਆਂ ਨੇ ਸਾਂਭੀ ਨਹੀਂ ਗਈ ਵੱਛੀ ਇਹ।
ਠੀਕ ਆ ਜੀ, ਚੰਗੀ ਸੇਵਾ ਸੰਭਾਲ ਹੋ ਜੇ ਤਾਂ ਸੋਹਣੀ ਵਹਿੜ ਤਿਆਰ ਹੋ ਜੂ।
ਹੂੰ
ਬਸ ਖੜਾ ਰਹਿਣ ਦਿਓ ਜੀ, ਝੋਲੀ ਦਿਖਾ ਦਿੰਨੇ ਆਪਾਂ।
ਹਾਂ, ਖੀਰੀ ਆ, ਮੂੰਹ ਦਿਖਾ ਦੇਣਾ, ਮੂੰਹ ਵੀ ਖੀਰੀ ਆ।
ਮੂੰਹ ਤੋਂ ਖੀਰੀ ਆ ਜੀ, ਝੋਲੀ ਤੁਸੀਂ ਦੇਖ ਸਕਦੇ ਹੋ, ਕੋਈ ਵਾਧੂ ਸ਼ਾਖ ਨਹੀਂ, ਚਾਰੇ ਥਣ ਨਿਖੜਵੇਂ, ਫੇਸ ਕੁਆਲਿਟੀ ਸੋਹਣੀ ਆ, ਮੂੰਹ ਤੋਂ ਖੀਰੀ ਆ ਜੀ।
ਮਹੀਨਾ ਕੁ ਸਾਂਭ ਕੇ ਬਾਈ ਬਾਊ ਵੀ ਵਰਤਦੇ ਆ, ਟੀਕੇ ਦੇ ਵੀ ਵਰਤਦੇ ਆ, ਪੂਰੀ ਛੋਟੀ ਨਹੀਂ ਗੀ ਗਾਂ ਜਿੱਡੀ ਕੋਈ ਆ।
ਹਾਂਜੀ, ਹਾਈਟ ਬਹੁਤ ਵੱਡੀ ਹੈ, ਤੁਸੀਂ ਦੇਖ ਸਕਦੇ ਹੋ, ਨਾਲ ਦੀ ਗਾਂ ਦੇ ਬਰੋਬਰ ਆ ਰਹੀ ਹੈ ਜੀ। ਹਜੇ ਦਸ ਮਹੀਨੇ ਜੀ,
ਦਸ ਮਹੀਨੇ ਗਿਆਰਾਂ ਬਾਰਾਂ ਦਿਨਾਂ ਦੀ ਆ,
ਸਵਾ ਕੁ ਦਸ ਮਹੀਨਿਆਂ ਦੀ ਬਾਈ ਕਹਿੰਦਾ ਉਮਰ ਆ ਤੇ ਹਾਈਟ ਬਹੁਤ ਵੱਡੀ ਆ ਜੀ।
ਖੀਰੀ ਆ ਵੱਛੀ ਊਂ ਵੀ ਹਜੇ।
ਚੰਗੀ ਚੰਗੀ ਸੇਵਾ ਸੰਭਾਲ ਹੋ ਜੇ ਤਾਂ ਸੋਹਣੀ ਵਹਿੜ ਤਿਆਰ ਹੋ ਜੂ। ਇਹਦਾ ਕੀ ਮੁੱਲ ਆ ਜੀ?
ਇਹ ਦਸ ਹਜ਼ਾਰ ਦੀ ਦੇ ਦਿਆਂਗੇ ਬਾਈ ਯਾਰ।
ਠੀਕ ਆ, ਮਾਨਤਾਨ ਹੋ ਜੂਗਾ ਜੀ।
ਹਾਂ, ਮਾਨਤਾਨ ਹੋ ਜੂ।
ਦਸ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਕੋਈ ਵੀ ਆਊਗਾ ਮਾਨਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।